ਤਿਉਹਾਰਾਂ ਦੇ ਸੀਜ਼ਨ ਦੇ ਮੱਦੇਨਜ਼ਰ ਜਿਹੜੇ ਪੁਲਿਸ ਵੱਲੋਂ ਗਸ਼ਤਾਂ ਔਰ ਜਿਹੜੀਆਂ ਨਾਕੇਬੰਦੀ ਔਰ ਡਿਊਟੀਆਂ ਜਿਹੜੀਆਂ ਨੇ, ਕਾਫੀ ਵਧਾਈਆਂ ਗਈਆਂ ਨੇ ਤਾਂ ਕਿ ਜਿਹੜੇ ਮਾੜੇ ਅਨਸਰ ਨੇ, ਇਹਨਾਂ ਨੂੰ ਕਾਬੂ ਕੀਤਾ ਜਾ ਸਕੇ। ਤੋ ਇਸੇ ਲੜੀ ਵਿੱਚ ਸਾਡੇ ਥਾਣਾ ਟਿੱਬਾ ਦੇ ਐਸਐਚਓ ਇੰਸਪੈਕਟਰ ਕੁਲਵਿੰਦਰ ਸਿੰਘ ਜੀ ਨੇ ਕਾਫੀ ਮਿਹਨਤ ਨਾਲ ਕੰਮ ਕੀਤੇ ਨੇ। ਤੋ ਉਸੇ ਲੜੀ ਵਿੱਚ ਇਹਨਾਂ ਨੇ ਅੱਠ ਦਸ ਦੋ ਹਜ਼ਾਰ ਪੱਚੀ ਨੂੰ ਹੈਰੋਇਨ ਬਰਾਮਦ ਕੀਤੀ ਹੈ, ਜਿਹੜੀ ਕਿ ਕਰੀਬ ਕੁੱਲ ਹੈਗੀ ਹੈ ਦੋ ਸੌ ਸੱਠ ਗ੍ਰਾਮ। ਔਰ ਇਸ ਤੋਂ ਇਲਾਵਾ ਇਹ ਜਿਹੜੇ ਇਹਦੇ ਵਿੱਚ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ, ਇਹ ਉਹ ਵਿਅਕਤੀ ਨੇ ਜਿਹੜੇ ਤੁਰ ਫਿਰ ਕੇ ਗੱਡੀ ਦੇ ਵਿੱਚ ਇਲੈਕਟ੍ਰੋਨਿਕ ਕੰਡੇ ਦੇ ਉੱਤੇ ਰੱਖ ਕੇ, ਈਵਨ ਛੋਟੇ ਲਿਫਾਫੇ ਜਿਨ੍ਹਾਂ ਦੇ ਵਿੱਚ ਹੈਰੋਇਨ ਪਾ ਕੇ ਦਿੰਦੇ ਨੇ ਤੇ ਸੇਲ ਕਰਦੇ ਨੇ। ਤੇ ਇਹਨਾਂ ਕੋਲੋਂ ਜਿਹੜੀ ਹੈ ਦੋ ਸੌ ਸੱਠ ਗ੍ਰਾਮ ਹੈਰੋਇਨ, ਤੀਹ ਜ਼ਿਪ ਲੌਕ ਵਾਲੇ ਜਿਹੜੇ ਪੋਲੀਥੀਨ ਪੈਕਸ ਹੁੰਦੇ ਨੇ, ਜਿਹੜੇ ਛੋਟੇ ਸਾਈਜ਼ ਦੇ ਹੁੰਦੇ ਨੇ, ਉਹ ਬਰਾਮਦ ਕੀਤੇ ਨੇ। ਤੇ ਤਿੰਨ ਜਣੇ ਨੇ ਇਹ, ਜਿਹਦੇ ਵਿੱਚ ਜਿਹੜੀ ਗੱਡੀ ਹੈ ਇਹ ਪ੍ਰਦੀਪ ਪ੍ਰਦੀਪ ਕੁਮਾਰ ਉਰਫ ਮਿੱਠੀ, ਇਹਦੇ ਪਰਿਵਾਰ ਦੀ ਗੱਡੀ ਹੈ। ਗੁਰਦੀਪ ਸਿੰਘ ਉਰਫ ਸਨੀ ਜਿਹੜਾ ਹੈ, ਉਹ ਇਹਨਾਂ ਦਾ ਸਾਥੀ ਹੈ ਔਰ ਤੀਸਰਾ ਲੜਕਾ ਹੈ ਜਸਕਰਨ ਸਿੰਘ ਉਰਫ ਜੋਗੀ। ਇਹ ਤਿੰਨ ਜਣਿਆਂ ਨੂੰ ਗ੍ਰਿਫਤਾਰ ਕੀਤਾ। ਗੱਡੀ ਵੀ ਜਿਹੜੀ ਹੈਗੀ ਹੈ ਸਕਾਰਪੀਓ ਬਰਾਮਦ ਕਰ ਲਈ ਹੈ ਤੇ ਇਸ ਵੇਲੇ ਸਾਡੇ ਕੋਲ ਰਿਮਾਂਡ ਦੇ ਉੱਤੇ ਨੇ। ਇਸ ਕੇਸ ਦੇ ਵਿੱਚ ਅਹ, ਜਿਹੜੇ ਸਾਡੇ ਸੀਨੀਅਰ ਅਧਿਕਾਰੀ ਨੇ, ਉਹਨਾਂ ਦੀ ਗਾਈਡਲਾਈਨਸ ਦੇ ਹਿਸਾਬ ਨਾਲ ਅਸੀਂ ਇਸ ਕੇਸ ਦੇ ਵਿੱਚ ਫਾਰਵਰਡ ਲਿੰਕੇਜਸ ਔਰ ਬੈਕਵਰਡ ਜਿਹੜੇ ਲਿੰਕੇਜਸ ਨੇ, ਇਹਨਾਂ ਨੂੰ ਐਸਟੈਬਲਿਸ਼ ਕਰ ਰਹੇ ਹਾਂ ਔਰ ਇਨ- ਇਹ ਸਮਾਨ ਇਹਨਾਂ ਨੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਕਿਹਨੂੰ ਕਿਹਨੂੰ ਵੇਚਣਾ ਸੀ ਜਾਂ ਇਹ ਅੱਗੇ ਪਹਿਲਾਂ ਇਸ ਤੋਂ ਪਹਿਲਾਂ ਕੀ ਕੀ ਕਰਦੇ ਨੇ। ਤੇ ਇਸ ਕੇਸ ਦੀ ਜਿਹੜੀ ਹੈ ਬੜੀ ਡੂੰਘਾਈ ਨਾਲ ਜਿਹੜੀ ਤਫਤੀਸ਼ ਇੰਸਪੈਕਟਰ ਸਾਹਿਬ ਦੀ ਆਪਣੀ ਨਿਗਰਾਨੀ 'ਚ ਹੋ ਰਹੀ ਹੈ। ਔਰ ਤੁਹਾਡੇ ਨਾਲ ਇਸ ਗੱਲ ਨੂੰ ਸਾਂਝਾ ਕਰਦੇ ਹੋਏ ਸਾਨੂੰ ਵੀ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਐਨਡੀਪੀਐਸ ਐਕਟ ਦੇ ਉੱਤੇ ਅਸੀਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ ਔਰ ਹੁਣ ਵੀ ਜਿਹੜੇ ਪੁਰਾਣੇ ਡਰੱਗ ਪੈਡਲਰਸ, ਸਪਲਾਇਰਸ ਹੈਗੇ ਨੇ, ਉਹਨਾਂ ਦੇ ਉੱਤੇ ਅਸੀਂ ਸਪੈਸ਼ਲ ਨਿਗਰਾਨੀ ਰੱਖ ਰਹੇ ਹਾਂ ਔਰ ਉਹਨਾਂ ਨੂੰ ਉਹਨਾਂ ਦੇ ਖਿਲਾਫ ਕਾਨੂੰਨ ਅਨੁਸਾਰ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ
ਸਰ, ਇਸ ਆਪਣੀ ਸਕੋਰਪੀਓ ਗੱਡੀ ਦੇ ਨਾਲ ਕਿਸ ਕਿਸ ਇਲਾਕੇ ਦੇ ਵਿੱਚ ਇਹ ਜਿਹੜਾ ਹੈਰੋਇਨ ਸਪਲਾਈ ਕਰਦੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀ ਕਿ ਪਹਿਲਾਂ ਹੀ ਕਿਉਂਕਿ ਰਿਮਾਂਡ ਦੇ ਉੱਪਰ ਨੇ, ਅੱਗੇ ਦੇ ਬੈਕਵਰਡ ਲਿੰਕੇਜਸ ਔਰ ਫਾਰਵਰਡ ਲਿੰਕੇਜਸ ਜਿਹੜੇ ਨੇ, ਉਹ ਐਸਟੈਬਲਿਸ਼ ਕਰ ਰਹੇ ਹਾਂ, ਕਿਉਂਕਿ ਇਹ ਇਸ ਤਰ੍ਹਾਂ ਦਾ ਜਿਹੜਾ ਇਹ ਕੰਮ ਹੈ, ਇਹ door to door supply type ਕੰਮ ਕਰਦਾ ਹੈ।
ਤੇ ਸਰ, ਇਹ ਤਿੰਨੋਂ ਇਕੱਠੇ ਆਉਂਦੇ ਸੀ ਜਾਂ ਅਲੱਗ-ਅਲੱਗ ਰਹਿੰਦੇ ਸੀ?
ਇਹ ਤਿੰਨੇ ਜਿਸ ਨੂੰ ਅਸੀਂ ਗ੍ਰਿਫਤਾਰ ਕੀਤੇ ਨੇ, ਉਸ ਨੂੰ ਤਿੰਨੇ ਇਕੱਠੇ ਸੀ। ਨਾਰਮਲੀ ਇਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਅੱਗੇ ਅਸੀਂ ਐਸਟੈਬਲਿਸ਼ ਕਰ ਰਹੇ ਹਾਂ।
ਸਰ, ਇਹਨਾਂ ਤਿੰਨਾਂ ਦਾ ਬੈਕਗ੍ਰਾਉਂਡ ਕੁਝ ਪਿਛੋਕੜ ਕੁਝ ਪਤਾ ਲੱਗਿਆ, ਪਿਛੋਕੜ ਕੋਈ ਪਰਚੇ ਵਗੈਰਾ?
ਇਹਨਾਂ ਦੇ ਪਰਚੇ ਅਜੇ ਤੱਕ ਤਾਂ ਸਾਡੇ ਸਾਹਮਣੇ ਨਹੀਂ ਆਏ ਹੈਗੇ, but still we are working, ਕਿਉਂਕਿ ਸਾਰੀਆਂ ਕਈ ਵਾਰੀ ਕੀ ਹੁੰਦਾ ਕਿ ਅੱਜ ਕਈ ਵਾਰੀ ਕਿਸੇ ਸਾਡੇ ਅਹ ਜਿਹੜਾ ਡਿਵੀਜ਼ਨ ਸੱਤ ਦੇ ਵਿੱਚ ਹੈਬੋਵਾਲ ਦਾ ਇੱਕ ਅਕਿਊਜ਼ਡ ਹੈ, ਇੱਕ ਟਿੱਬਾ ਥਾਣੇ ਦਾ ਅਕਿਊਜ਼ਡ ਹੈ ਤੇ ਇਹ ਸਾਰੇ ਕਿਸੇ ਡਿਫਰੈਂਟ ਸਟੇਟਸ ਦੇ ਵਿੱਚ ਵੀ ਪਰਚੇ ਹੋਏ ਹੋਏ ਨੇ। ਉਹ ਸਾਰੀਆਂ ਚੀਜ਼ਾਂ ਅਸੀਂ ਅੱਗੇ ਐਸਟੈਬਲਿਸ਼ ਕਰ ਰਹੇ ਹਾਂ। That will take a few few days time, but ਕਿ ਬੜੀ ਅੱਛੀ ਕਾਰਗੁਜ਼ਾਰੀ ਕੀਤੀ ਹੈ ਸਾਡੇ ਐਸਐਚਓ ਸਾਹਿਬ ਨੇ, ਜਿਹੜੇ ਕਿ ਨਸ਼ੇ ਦੇ ਇਸ ਜਿਹੜੇ ਵਪਾਰ ਦੇ ਵਿੱਚ ਲੋਕ ਨੇ, ਉਹਨਾਂ ਨੂੰ ਕਾਬੂ ਕਰਨ ਵਿੱਚ ਇਹਨਾਂ ਨੇ ਸਫਲ।